ਅੱਜ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਨੈਸ਼ਨਲ ਪਾਰਟੀਆਂ ਦੇ ਪੰਜਾਬ 'ਚ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਪੰਜਾਬ ਦੀ ਵੋਟਾਂ ਮੰਗਣ ਵਾਸਤੇ ਤਾਂ ਆਏ ਹੋ, ਪਰ ਤੁਸੀਂ ਤੁਹਾਡੀਆਂ ਪਾਰਟੀਆਂ ਨੇ ਪੰਜਾਬ ਦਾ ਪਾਣੀ ਖੋਹਿਆ, ਰਾਜਸਥਾਨ ਨੂੰ ਦਿੱਤਾ ਹੈ, ਕੀ ਮੋੜੋਗੇ ਵੋਟਾਂ? ਸਾਡਾ ਕੈਪੀਟਲ ਤੁਸੀਂ ਨਹੀਂ ਦਿੱਤਾ ਸਾਨੂੰ, ਕੀ ਫਿਰ ਉਹਦਾ ਕੀ ਇਰਾਦਾ, ਤੁਹਾਡਾ ਕੀ ਜਵਾਬ ਇਹਦਾ? ਤੁਹਾਡੇ ਸਾਡੇ ਨਾਲ ਇੰਨੇ ਧੱਕੇ ਹੋਏ, ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ, ਦੂਜੀਆਂ ਪਾਰਟੀ ਜਿਹੜੇ ਕੈਦੀ ਉਹਨਾਂ ਨੂੰ ਤਾਂ ਛੱਡਤਾ, ਬੰਦੀ ਸਿੱਖਾਂ ਨੂੰ ਨਹੀਂ ਛੱਡ ਰਹੇ। ਸੋ ਜਿਹੜੇ ਸਵਾਲ ਹੈ ਆ, ਜਿਹੜੇ ਲੋਕ ਨੈਸ਼ਨਲ ਪਾਰਟੀਆਂ ਇੱਥੇ ਕੱਲਾ ਜਿੱਤਣ ਆਉਂਦੀਆਂ, ਦਿਲ ਜਿੱਤਣ ਨਹੀਂ ਆਉਂਦੀਆਂ, ਐਮਪੀ ਬਣਾਉਣ ਆਉਂਦੀਆਂ, ਪਰ ਪੰਜਾਬੀਆਂ ਦਾ ਦਿਲ ਜਿੱਤਣ ਨਹੀਂ। ਅਕਾਲੀ ਦਲ ਪੰਜਾਬੀਆਂ ਦੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ, ਗਰੀਬ ਕਿਸਾਨ ਮਜ਼ਦੂਰ ਵਪਾਰੀ ਦੀ ਜਥੇਬੰਦੀ ਹੈ। ਅਕਾਲੀ ਦਲ ਤਗੜਾ ਹੈ ਤੇ ਆਪਾਂ ਸਾਰੇ ਤਕੜੇ ਆ। ਆ ਦਿੱਲੀ ਵਾਲੀਆਂ ਪਾਰਟੀਆਂ ਤੋਂ ਬਚੋ।
ਕਮਿਊਨਲ ਡਿਵੀਜ਼ਨ ਹੋ ਰਹੀ ਹੈ, ਕਮਿਊਨਲ ਡਿਵੀਜ਼ਨ ਹੋ ਰਹੀ ਆ।
ਡਰੋਨ ਅੱਜ ਵੀ ਫੜੇ ਜਾ ਰਹੇ ਨੇ, 11 ਕਿਲੋ ਹੈਰੋਇਨ ਵੀ ਫੜੀ ਗਈ ਜੀ ਬਾਰਡਰ ਤੋਂ।
ਆ ਸਾਰੇ ਹੀ ਝਾੜੂ ਵਾਲੇ ਵੇਚੀ ਜਾਂਦੇ ਆ। ਝਾੜੂ ਵਾਲੇ ਨੇ ਘਰ ਘਰ ਨਸ਼ਾ ਪਹੁੰਚਾਤਾ, ਇਹਨਾਂ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਆ। ਤੋ ਇਸ ਕਰਕੇ ਕਿਉਂਕਿ ਉਹਨਾਂ ਨੂੰ ਪਤਾ ਅਸੀਂ ਅੱਗੇ ਤੋਂ ਇਲੈਕਸ਼ਨ ਦਾ ਜਿੱਤਣਾ ਨਹੀਂ ਆ, ਤਾਂ ਹੀ ਉਹਨਾਂ ਨੇ ਸਾਰਾ
ਧਰਮ ਦੇ ਨਾਂ ਤੇ ਰਾਜਨੀਤੀ ਕੀਤੀ ਜਾ ਰਹੀ ਹੈ।
ਦੇਖੋ, ਦੇਸ਼ ਸਾਰੇ ਧਰਮਾਂ ਦਾ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਤੇ ਲੀਡਰਸ਼ਿਪ ਨੂੰ ਬਾਦਲ ਸਾਹਿਬ ਤੋਂ ਸਿੱਖਣਾ ਚਾਹੀਦਾ ਹੈ, ਜਿਹੜੇ ਰਾਜ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਸੀ।